ਸਾਡਾ ਵੀਰ ਜਿਹੜਾ buntydalla ਜੀ ਅੱਜ ਸਾਡੇ ਵਿੱਚ ਪਹੁੰਚਿਆ। ਮੈਂ ਪਹਿਲਾਂ ਤਾਂ ਵੀਰ ਜੀ ਹੋਰਾਂ ਦਾ ਧੰਨਵਾਦ ਕਰਦਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਸਾਡੇ ਵੀਰ ਜੀ ਹੁਣੀ ਸਪੈਸ਼ਲੀ ਸਾਡੇ ਕੋਲੇ ਵੱਟੂ ਪਿੰਡ ਦੇ ਵਿੱਚ ਸਪੈਸ਼ਲੀ ਸਾਨੂੰ ਮਿਲਣ ਵਾਸਤੇ ਆਏ ਸੀਗੇ, ਔਰ ਮੇਰਾ ਦੋਸਤ ਸੰਦੀਪ ਔਰ ਸਾਡੇ ਭਰਾ ਜੀ ਸਪੈਸ਼ਲ, ਜ਼ਿਲ੍ਹਾ ਲੁਧਿਆਣਾ ਇਹਨਾਂ ਵੀਰ ਜੀ ਉਹਨਾਂ ਦਾ ਪਿੰਡ ਆ ਤੇ ਤਹਿਸੀਲ ਜਿਹੜੀ ਹੈ ਜਗਰਾਉਂ ਹੈ ਤੇ ਡੱਲਾ ਪਿੰਡ ਹੈ ਵੀਰ ਜੀ ਉਹਨਾਂ ਦਾ। ਕਿਉਂਕਿ ਇਹ ਬੰਟੀ ਉਹ ਹੈ ਜਿਹੜਾ gotakhor ਬੰਟੀ ਹੈ ਕਿ video ਵੀ ਇਹਨਾਂ ਦੀਆਂ ਬਹੁਤ ਆਪਾਂ ਵੇਖੀਆਂ ਤੇ ਸੁਣਿਆ ਵੀ ਵੀਰ ਜੀ ਉਹਨਾਂ ਨੂੰ ਬਹੁਤ ਸੀਗਾ, ਪਰ ਜਿਹੜੀ ਬਾਬੇ ਨਾਨਕ ਦੀ ਕਿਰਪਾ ਨਾਲ ਜਿਹੜੀ ਇਹ ਸੇਵਾ ਕਰ ਰਹੇ ਆ, ਉਹ ਹਰ ਵਿਅਕਤੀ ਦੇ ਕਰਮਾਂ ਦੇ ਵਿੱਚ ਹੈ ਜਿਹੜੀ ਉਹ ਸੇਵਾ ਨਹੀਂ ਲਿਖੀ ਹੁੰਦੀ। ਪਰ ਇਹ ਪਰਿਵਾਰ ਦੇ ਹਿੱਸੇ ਜਿਹੜੀ ਇਹ ਸੇਵਾ, ਇਸ ਭਰਾ ਦੇ ਹਿੱਸੇ ਜਿਹੜੀ ਸੇਵਾ ਆਈ ਹੈ, ਇਹ ਜਿੰਨੀਆਂ ਸਾਡੇ punjab ਦੇ ਵਿੱਚ ਨਹਿਰਾਂ ਜਾਂ ਕਸਬਾ ਜਾਂ ਕਿਤੇ ਕੱਸੀਆਂ ਜਾਂ ਨਹਿਰਾਂ, ਉਹ ਜਿੱਥੇ ਵੀ ਇਹਨਾਂ ਨੂੰ ਫਿਰ ਪਤਾ ਲੱਗਦਾ, ਉਹ ਡੈੱਡ ਬੋਡੀਆਂ ਜਿਹੜੀਆਂ ਉਹ ਕੱਢਦੇ ਆ ਵੀਰ ਜਾ ਕੇ। ਅੱਜ ਇਹਨਾਂ ਨੂੰ ਸਾਡੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਆਇਆ ਹੋਇਆ ਲਗਭਗ ਹਫ਼ਤਾ ਹੋ ਗਿਆ ਇਹਨਾਂ ਨੂੰ, ਤੇ ਕਾਫੀ ਇਹਨਾਂ ਨੇ ਮਿਹਨਤ ਕੀਤੀ ਹੈ ਜਿਹੜੀ, ਤੇ ਅਸੀਂ ਭਰਾ ਜੀ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਵੀਰ ਜੀ ਹੁਣੀ ਆਏ। ਅਸੀਂ ਇਹਨਾਂ ਦੇ ਨਾਲ ਤੁਹਾਨੂੰ ਰੂਬਰੂ ਵੀ ਕਰਾਵਾਂਗੇ। ਵੀਰ ਜੀ, ਤੁਸੀਂ ਜ਼ਰੂਰ ਕੈਮਰੇ ਦੇ ਅੱਗੇ ਆ ਕੇ ਤੁਸੀਂ ਜ਼ਰੂਰ ਆਪਦਾ ਦੱਸੋ, ਤੁਸੀਂ ਆਪਦਾ ਪਰਿਚੈ ਵੀ ਤੁਸੀਂ ਅੱਜ ਤੀਕ ਜਿਹੜੀ ਸੇਵਾ ਕੀਤੀ ਹੈ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਸਨਮਾਨ ਬਖਸ਼ਿਆ। ਬਾਈ ਉਹਨਾਂ ਨੇ ਕਾਫੀ ਜ਼ਿਆਦਾ ਬਾਈ ਉਹਨਾਂ ਨੇ ਪਿਆਰ ਆ ਜਿਹੜਾ ਦਿਖਾਇਆ ਵੀ ਚਲੋ ਬਾਈ ਅਸੀਂ ਕੋਈ ਤਾਂ ਬੰਦਾ ਸਾਨੂੰ ਸਮਝਦਾ ਹੈ ਨਾ। ਅਸੀਂ ਇਹ ਚੀਜ਼ਾਂ ਨਾਲ ਯਾਨੀ ਮਨ ਨੂੰ ਸਾਡੇ ਨੂੰ ਵਧੀਆ ਪ੍ਰਾਊਡ ਫੀਲ ਹੁੰਦਾ ਬਾਈ ਵੀ ਹਰ ਇੱਕ ਬੰਦਾ ਜਿਹੜਾ ਸਾਡਾ ਮਾਣ ਸਤਿਕਾਰ ਕਰਦਾ ਜਦੋਂ। ਅਤੇ ਅਸੀਂ ਜੀ ਇੱਥੇ ਫਰੀਦਕੋਟ ਦੀ ਭੈਣ ਨੇ ਇੱਕ ਨਹਿਰ ਦੇ ਵਿੱਚ ਛਾਲ ਮਾਰੀ ਸੀਗੀ, ਉਸ ਨੂੰ ਲੱਭਦਿਆਂ ਲੱਭਦਿਆਂ ਸਾਨੂੰ ਅੱਜ 4 ਦਿਨ ਹੋ ਗਏ ਇੱਥੇ ਆਇਆਂ ਨੂੰ। ਦਿਨ ਭੋ ਰਾਤ ਅਸੀਂ ਭੁੱਖੇ ਤਿਹਾਏ ਰਹਿ ਕੇ ਜਿਹੜੀ ਪਰਿਵਾਰ ਦੀ ਆ ਹੈਲਪ ਕਰ ਰਹੇ ਹਾਂ। ਸਗੋਂ ਮਤਲਬ ਕਿ ਜੀ ਉਹਨਾਂ ਦੀ ਹੈਲਪ ਵੀ ਇੱਦਾਂ ਦੀ ਕਰ ਰਹੇ ਹਾਂ ਵੀ ਅਸੀਂ ਸਾਰਾ ਕੁਛ ਜਿਹੜਾ ਜਿਹੜਾ ਖਰਚਾ ਜੀ ਉਹ ਵੀ ਆਪਦਾ ਅਸੀਂ ਪੱਲਿਓਂ ਕਰ ਰਹੇ ਹਾਂ। ਤੇਲ ਵੀ ਮੋਟਰਸਾਈਕਲ 'ਚ ਪਵਾਇਆ, ਪੈਂਚਰ ਹੋ ਗਿਆ ਤਿੰਨ ਚਾਰ ਵਾਰੀ, ਟੂਬ ਪਵਾਈ ਜੀ। ਅਤੇ ਸਾਨੂੰ ਜਿਹੜੀ ਸਭ ਤੋਂ ਵੱਡਾ ਅਫਸੋਸ ਆ ਜੀ, ਉਹਦੀ ਡੈੱਡ ਬੋਡੀ ਅੱਜ 7 ਦਿਨ ਹੋ ਗਏ ਉਹਨੂੰ ਨਹਿਰ 'ਚ ਛਾਲ ਮਾਰੀ ਨੂੰ ਅਤੇ ਉਹਦੀ ਡੈੱਡ ਬੋਡੀ ਜਿਹੜੀ ਮਿਲੀ ਨਹੀਂ। ਅਤੇ ਵਾਹਿਗੁਰੂ ਮੂਹਰੇ ਅਰਦਾਸ ਕਰਦਾ, ਬਹੁਤ ਇੱਦਾਂ ਦੇ ਪਰਿਵਾਰ ਆ ਜਿਨ੍ਹਾਂ ਦੀਆਂ ਹਾਲੇ ਤੱਕ ਜੀ ਜਿਹੜੀਆਂ ਡੈੱਡ ਬੋਡੀਆਂ ਨਹੀਂ ਮਿਲੀਆਂ, ਅਤੇ ਪਰਮਾਤਮਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇੱਕ ਤਾਂ ਜੀ ਕਿਸੇ ਦਾ ਜੀਅ ਚਲਾ ਜਾਂਦਾ ਅਤੇ ਉੱਪਰੋਂ ਉਹਨਾਂ ਦੀਆਂ ਬੋਡੀਆਂ ਵੀ ਨਾ ਮਿਲਣ, ਅਤੇ ਬਹੁਤ ਹੀ ਜ਼ਿਆਦਾ ਜਿਹੜਾ ਔਖਾ ਹੋ ਜਾਂਦਾ ਜੀ ਸਾਰੀ ਜ਼ਿੰਦਗੀ ਲਈ। ਜਿਹੜੀ ਤੜਫਣਾ ਬੰਦੇ ਦੇ ਮਨ 'ਚ ਉਹ ਵੜ ਕੇ ਬਹਿ ਜਾਂਦੀ ਆ, ਅਤੇ ਜਦੋਂ ਵੀ ਬੰਦਾ ਫਿਰ ਨਹਿਰ ਦੇ ਉੱਪਰ ਦੀ ਲੰਘਦਾ ਤਾਂ ਉਹਨੂੰ ਯਾਦ ਆਉਂਦਾ ਵੀ ਸਾਡੇ ਪਰਿਵਾਰ ਦਾ ਜੀਅ ਜਿਹੜਾ ਇਸ ਨਹਿਰ ਦੇ ਵਿੱਚ ਡਿੱਗਿਆ ਸੀ, ਵੀ ਸਾਨੂੰ ਹਾਲੇ ਤੱਕ ਨਹੀਂ ਮਿਲਿਆ। ਅਤੇ ਕਈ ਪਰਿਵਾਰ ਆ ਜੀ, ਹੁਣ ਸ੍ਰੀ ਅਨੰਦਪੁਰ ਸਾਹਿਬ ਮੁੰਡੇ ਮੱਥਾ ਟੇਕਣ ਗਏ ਸੀ, ਉਹਨਾਂ ਦੀਆਂ ਡੈੱਡ ਬੋਡੀਆਂ ਮਿਲ ਗਈਆਂ, ਪਰ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਮੁੰਡਾ ਸੀਗਾ ਜੀ, ਉਹ ਘਰਦਿਆਂ ਦਾ ਇਕੱਲਾ ਇਕੱਲਾ ਹੀ ਪੁੱਤ ਸੀ। ਉਹਦੀ ਮਾਂ ਨੇ ਜੀ ਮੈਨੂੰ ਫੋਨ ਲਾ ਕੇ, ਯਾਨੀ ਖੁਦ ਵੀ ਮੈਂ ਰੋ ਪਿਆ ਸੀਗਾ ਜਦੋਂ ਉਹ ਮੈਨੂੰ ਰੋ ਰੋ ਕੇ ਦੱਸਦੀ ਸੀਗੀ ਵੀ ਸਾਡਾ ਕੋਈ ਵੀ ਅੱਗੇ ਪਿੱਛੇ ਨਹੀਂ ਰਹਿ ਗਿਆ, ਵੀ ਸਾਡੀ ਦੁਨੀਆ ਹੀ ਆ ਜਿਹੜੀ ਖਤਮ ਹੋ ਗਈ, ਵੀ ਅਸੀਂ ਉਹਦਾ ਆਸਾ ਵੱਡਾ ਹੋ ਗਿਆ, ਉਹਨੇ ਕਿੱਥੇ ਦਾ ਹੀ ਆਸਰਾ ਬਣਨਾ ਸੀਗਾ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਇਹ ਵੀ ਕਰਦਾ ਵੀ ਡੂੰਘੇ ਪਾਣੀਆਂ ਦੇ ਵਿੱਚ ਨਾ ਨਹਾਇਆ ਕਰੋ, ਅੱਗੇ ਗਰਮੀ ਵੀ ਆਉਣੀ ਆ, ਤੇ ਵੀ ਜਿਹੜੇ ਬੰਦੇ ਨਹਾਉਂਦੇ ਵੀ ਆ ਜਵਾਕ, ਉਹਨਾਂ ਨੂੰ ਵੀ ਜ਼ਰੂਰ ਰੋਕੋ। ਤੇ ਬਹੁਤ ਹੀ ਜਿਹੜੀਆਂ ਦੁੱਖਦਾਈ ਘਟਨਾ ਹੋ ਰਹੀਆਂ punjab ਦੇ ਵਿੱਚ ਲਗਾਤਾਰ, ਕੁਛ ਕੁ ਤਾਂ ਜੀ ਨਸ਼ੇ ਦੀ ਦਲਦਲ ਦੇ ਵਿੱਚ ਜਿਹੜੇ ਮੁੰਡੇ ਮਰ ਰਹੇ ਆ। ਮਾੜਾ ਜਿਹਾ ਕੈਮਰਾ ਆਓ ਸਰ।
ਇੱਕ ਜਿਹੜਾ ਤੁਹਾਡੇ ਮਨ ਦੇ ਵਿੱਚ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ ਸਵਾਲ ਵੀ ਜਦੋਂ ਤੁਸੀਂ ਡੈੱਡ ਬੋਡੀਆਂ ਕੱਢਣ ਦਾ ਇਹ ਸਿਲਸਿਲਾ ਜਾਰੀ ਕੀਤਾ ਤੁਸੀਂ, ਇਹਦੇ 'ਚ ਤੁਹਾਨੂੰ ਜਦੋਂ ਤੁਸੀਂ ਡੈੱਡ ਬੋਡੀਆਂ ਕੱਢਦੇ ਹੋ ਤੁਹਾਨੂੰ ਆਪ ਦੇ ਆਪ ਨੂੰ ਫੀਲ ਕੀ ਹੁੰਦਾ? ਕੀ ਤੁਸੀਂ ਮਤਲਬ ਕਿ ਪੂਰੀ ਦਲੇਰੀ ਦੇ ਨਾਲ ਜਦੋਂ ਡੈੱਡ ਬੋਡੀਆਂ ਕੱਢਦੇ ਹੋ, ਕੀ ਤੁਹਾਨੂੰ ਆਪਦੇ ਆਪ 'ਚ ਫੀਲ ਹੁੰਦਾ ਤੁਹਾਨੂੰ?
ਫੀਲ ਤਾਂ ਜੀ ਜਦੋਂ ਮੰਨ ਲਓ ਕਿਸੇ ਪਰਿਵਾਰ ਦਾ ਆਪਾਂ ਜੀ ਉਹਨਾਂ ਦੇ ਘਰਦਿਆਂ ਨੂੰ ਸੌਂਪ ਦਿੰਦੇ ਆ ਜੀ, ਉਹਨਾਂ ਨੂੰ ਸਬਰ ਆਉਣਾ ਸ਼ੁਰੂ ਹੋ ਜਾਂਦਾ ਜੀ। ਤੇ ਜੇ ਜਦੋਂ ਕਿਸੇ ਵੀ ਪਰਿਵਾਰ ਦੀ ਡੈੱਡ ਬੋਡੀ ਨਹੀਂ ਮਿਲਦੀ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਤੜਫਨਾ ਰਹਿੰਦੀ ਸਾਰੀ ਉਮਰ ਦੇ ਲਈ ਜੀ। ਤੇ ਜੇਕਰ ਉਹਨਾਂ ਨੂੰ ਇੱਦਾਂ ਹੋ ਜਾਂਦਾ ਵੀ ਹੱਥੀਂ ਅਸੀਂ ਆਪਦਾ ਪੁੱਤ, ਮਤਲਬ ਵੀ ਉਹਦੀ ਡੈਥ ਹੋ ਚੁੱਕੀ ਆ, ਵੀ ਉਹ ਦੁਨੀਆ ਤੋਂ ਇਸ ਤੋਂ ਚਲਿਆ ਗਿਆ, ਅਸੀਂ ਹੱਥੀਂ ਸਭ ਕੁਛ ਕਰ ਲਿਆ। ਤੇ ਜੇਕਰ ਕਈਆਂ ਪਰਿਵਾਰਾਂ ਦੀਆਂ ਜਿਵੇਂ ਡੈੱਡ ਬੋਡੀਆਂ ਨਹੀਂ ਮਿਲੀਆਂ ਜੀ, ਤੇ ਸਾਰੀ ਉਮਰ ਉਹਨਾਂ ਨੂੰ ਤੜਫਨਾ ਰਹਿੰਦੀ ਆ ਵੀ ਸਾਡੇ ਪਰਿਵਾਰ ਦਾ ਜੀ ਕਿੱਥੇ ਆ। ਕਈਆਂ ਨੂੰ ਤਾਂ ਜੀ ਉਹਨਾਂ ਨੂੰ ਪਤਾ ਵੀ ਆ ਨਹਿਰ ਦੇ ਵਿੱਚ ਛਾਲ ਮਾਰੀ ਆ, ਉਹਨਾਂ ਨੂੰ ਹਲੇ ਤੀਕਰ ਇੱਦਾਂ ਲੱਗੀ ਜਾਂਦਾ ਵੀ ਅੱਜ ਵੀ ਘਰੇ ਆਊਗਾ ਸਾਡਾ ਪੁੱਤ, ਅੱਜ ਵੀ ਘਰੇ ਆਊਗਾ। ਤੇ ਮੈਂ ਜਿਹੜੇ ਸੁਸਾਈਡ ਕਰਦੇ ਆ ਵੀਰੇ, ਉਹਨਾਂ ਨੂੰ ਇਹ ਵੀ ਗੱਲ ਕਹਿਣਾ ਵੀ ਇੱਦਾਂ ਦੀ ਮੌਤ ਨਾ ਮਰਿਆ ਕਰੋ, ਇੱਦਾਂ ਦੇ ਕੰਮ ਨਾ ਕਰਿਆ ਕਰੋ ਵੀ ਤੁਹਾਡੀ ਬੋਡੀ ਵੀ ਨਾ ਮਿਲੇ, ਪਿੱਛੇ ਪਰਿਵਾਰ ਆ ਵੀਰੇ, ਭੈਣ ਭਰਾ।
ਇੱਕ ਮੈਂ ਥੋੜ੍ਹਾ ਜਿਹਾ ਤੁਹਾਨੂੰ ਪੁੱਛਣਾ ਚਾਹੁੰਦਾ ਜੀ ਵੀ ਕਈ ਵਾਰੀ ਤੁਹਾਨੂੰ ਲੋਕ ਬਹੁਤ ਗਲਤ ਕਮੈਂਟ ਕਰਦੇ ਆ ਕਿ ਜੀ ਇਹ ਪੈਸੇ ਲੈਂਦੇ ਆ, ਇਹ ਉਹ ਕਰਦੇ ਆ, ਪਰ ਮੈਂ ਉਹਨਾਂ ਲੋਕਾਂ ਨੂੰ ਵੀ ਸਵਾਲ ਕਰਨਾ ਚਾਹੁੰਦਾ ਵੀ ਜਿਹੜੇ ਗੰਦੇ ਕਮੈਂਟ ਕਰਦੇ ਆ ਵੀ ਬੰਟੀ ਹੋਰੀ ਪੈਸੇ ਲੈ ਗਏ। ਮੈਂ ਕਹਿੰਦਾ ਯਾਰ ਲੋਕ ਤਾਂ ਲੱਖਾਂ ਰੁਪਈਆ ਦੇ ਕੇ ਵੀ ਜੇ ਕਹੀਏ ਵੀ ਇਹੋ ਜਿਹੀ ਸੇਵਾ ਮਿਲ ਜੇ, ਪਰ ਗਲਤ ਹੈ। ਮੈਂ ਉਹਨਾਂ ਭਰਾਵਾਂ ਨੂੰ ਵੀ ਸੁਝਾਅ ਦੇਣਾ ਚਾਹੂੰਗਾ ਵੀ ਤੁਸੀਂ ਨਾ ਯਾਰ ਇਹੋ ਜਿਹੇ ਕਮੈਂਟ ਕਰਿਆ ਕਰੋ। ਲੁਧਿਆਣਾ ਤੁਸੀਂ ਵੇਖ ਲਓ 200 ਕਿਲੋਮੀਟਰ ਦੇ ਏੜ ਗੇੜ ਆ, ਪਰ ਯਾਰ ਉੱਥੋਂ ਗੱਡੀ ਅਗਲਾ ਕਰਾ ਕੇ ਆਉਂਦਾ, ਉੱਥੋਂ ਕਿੰਨੇ ਉਹਨਾਂ ਦੇ ਨਾਲ ਵੀਰ gotakhor ਹੋਰ ਵੀ ਆਉਂਦੇ ਆ, ਕਿੰਨੇ ਆਪਾਂ ਨੂੰ ਖਰਚਾ ਯਾਰ। ਆਪਾਂ ਇੱਥੋਂ 5-4 7 ਕਿਲੋਮੀਟਰ ਵਾਟ ਜਾਂ ਕਿਤੇ ਬਾਜ਼ਾਰ ਜਾਣਾ ਹੋਵੇ ਹਜ਼ਾਰ ਹਜ਼ਾਰ 2-2 ਹਜ਼ਾਰ ਰੁਪਈਆ ਵੈਸੇ ਆਪਾਂ ਲੱਗ ਜਾਂਦਾ। ਜਿਹੜੇ ਮੈਂ ਭਰਾਵਾਂ ਨੂੰ ਜਿਹੜੇ ਕਮੈਂਟ ਕਰਦੇ, ਮੈਂ ਉਹਨਾਂ ਭਰਾਵਾਂ ਨੂੰ ਵੀ ਸੁਝਾਅ ਦੇਣਾ ਚਾਹੁੰਦਾ ਯਾਰ ਇਹ ਵੀ ਬੱਚਿਆਂ ਵਾਲੇ ਆ, ਪਰਿਵਾਰ ਵਾਲੇ ਆ, ਛੱਡ ਕੇ ਅੱਜ ਮੁਕਤਸਰ ਜ਼ਿਲ੍ਹੇ ਦੇ ਵਿੱਚ ਇਹਨਾਂ ਨੂੰ ਹਫ਼ਤਾ ਹੋ ਗਿਆ, ਤੇ ਮੇਰੇ ਭਰਾ ਜਿਹੜੇ ਇਹੋ ਜਿਹੇ ਕਮੈਂਟ ਕਰਦੇ, ਉਹਨਾਂ ਨੂੰ ਸੋਚ ਸਮਝ ਕੇ ਕਮੈਂਟ ਕਰਨੇ ਚਾਹੀਦੇ ਆ, ਕਿਉਂਕਿ ਇਹਨਾਂ ਦਾ ਵੀ ਪਰਿਵਾਰ ਹੈ।
ਬਾਈ ਜੀ, ਜਿੱਦਾਂ ਜੀ ਹੁਣ ਮੰਨ ਲਓ ਜੀ ਅਸੀਂ ਪੈਸਾ ਹੀ ਕਮਾਉਣਾ ਹੁੰਦਾ ਜੀ, ਤੇ ਅੱਜ ਮੈਂ ਜੀ ਗੱਡੀਆਂ 'ਚ ਘੁੰਮਦਾ, ਇੰਨਾ ਪੈਸਾ ਕਮਾ ਸਕਦਾ। ਤੇ ਜਾਣੀ ਜੀ ਕੋਈ ਵੀ ਬੰਦਾ ਜਦੋਂ ਕਿਸੇ ਨਾਲ ਵੀ ਹਾਦਸਾ ਹੋ ਜਾਂਦਾ, ਉਹ ਬੰਦਾ ਹੀ ਫਸਿਆ ਹੁੰਦਾ। ਜਿੱਦਾਂ ਹੁਣ ਉਹ ਬੰਦੇ ਨੇ ਜੀ ਕਮੈਂਟ ਕੀਤਾ ਸੀ, ਉਹਨਾਂ ਨੂੰ ਮੈਂ ਸਪੈਸ਼ਲ, ਉਹਨਾਂ ਨੇ ਰਿਕਾਰਡਿੰਗ ਵੀ ਕੀਤੀ ਮੇਰੀ, ਤੇ ਮੈਂ ਉਹਨਾਂ ਨੂੰ ਕਿਹਾ ਸੀ ਜੇਕਰ ਜੀ ਮੈਨੂੰ ਇਕੱਲੇ ਨੂੰ ਤੁਸੀਂ ਬੁਲਾਓਗੇ, ਮੈਂ ਕੋਈ ਪੈਸਾ ਨਹੀਂ ਲੈਂਦਾ। ਉਹਨਾਂ ਨੇ ਕਿਹਾ ਵੀ ਤੁਸੀਂ ਆਪਦੀ ਪੂਰੀ ਟੀਮ ਲੈ ਕੇ ਆਉਣੀ। ਹੁਣ ਟੀਮ ਦੇ ਵਿੱਚ ਜੀ 11 ਅਸੀਂ ਜਿਹੜੇ ਬੰਦੇ ਆਏ ਸੀਗੇ, ਤੇ ਗੱਡੀ ਆਈ ਸੀਗੀ ਸਾਡੀ, ਤੇ ਨਾਲ ਜੀ 3 ਸਿਲੰਡਰ ਸੀਗੇ। ਕਾਫੀ ਜ਼ਿਆਦਾ ਜਿਹੜਾ ਸਾਡਾ ਖਰਚਾ ਹੋ ਜਾਂਦਾ ਜੀ। ਤੇ ਮਤਲਬ ਕਿ ਮੈਂ ਉਹਨਾਂ ਤੋਂ 20,000 ਰੁਪਈਆ ਲਿਆ, ਤੇ ਜਿੱਦਾਂ ਉਹਨਾਂ ਨੂੰ ਜੇ ਅਸੀਂ 50,000 ਵੀ ਕਹਿ ਦਿੰਦੇ, ਉਹਨਾਂ ਨੂੰ ਉਹ ਵੀ ਦੇਣਾ ਪੈਣਾ ਸੀਗਾ। ਜਦੋਂ ਕੋਈ ਵੀ ਬੰਦਾ ਫਸ ਜਾਂਦਾ ਜੀ ਉਹਨੂੰ, ਹੁਣ ਜਿੱਦਾਂ ਹੀ ਅੱਜ 4 ਦਿਨ ਹੋ ਗਏ ਮੈਨੂੰ ਪਰਿਵਾਰ ਆਪਦਾ ਘਰ-ਬਾਰ ਛੱਡੇ ਨੂੰ, ਹਜੇ ਖੁਦ ਦਾ ਮੇਰਾ ਆਪਦਾ ਵੀ ਘਰ ਵੀ ਹੈ ਨਹੀਂ ਗਾ ਜੀ। ਜਿੱਦਾਂ ਮੈਂ ਲੱਖਾਂ ਰੁਪਈਆ ਇੱਦਾਂ ਕਮਾ ਸਕਦਾ ਜੀ ਇਹਦੇ ਕੰਮ ਦੇ ਵਿੱਚ, ਪਰ ਜਿਹੜਾ ਆਪਣਾ ਜ਼ਮੀਰ ਆ ਇਜਾਜ਼ਤ ਨਹੀਂ ਦਿੰਦਾ ਵੀ ਆਪਾਂ ਦੁਖੀ।
DELHI CRIME NATIONAL NEWS, नज़र सब पर।